ਤਮਾਮ ਵੱਡੀ ਅਪਡੇਟ ਦੇ ਨਾਲ ਸ਼ੁਰੂਆਤ ਕਰੂੰਗਾ, ਜਿੱਥੇ ਬਠਿੰਡਾ ਦੇ ਵਿੱਚ ਚੋਰਾਂ ਦਾ ਪੁਲਿਸ ਵੱਲੋਂ ਐਨਕਾਊਂਟਰ ਕੀਤਾ ਗਿਆ ਹੈ। ਤਾਂ ਜਿੱਥੇ ਵੱਡੀ ਅਪਡੇਟ ਹੈ ਬਠਿੰਡਾ ਦੇ ਵਿੱਚ ਸਾਹਮਣੇ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਪਰਸਰਾਮ ਨਗਰ ਦੇ ਨਜ਼ਦੀਕੀ ਪੁਲਿਸ ਵੱਲੋਂ ਐਨਕਾਊਂਟਰ ਹੋਇਆ ਹੈ, ਜਿੱਥੇ ਜਵਾਬੀ ਪੁਲਿਸ ਚੋਰਾਂ ਨੂੰ ਫੜਨ ਗਈ ਸੀ, ਜਿੱਥੇ ਪੁਲਿਸ ਹੈ ਚੋਰਾਂ ਨੂੰ ਫੜਨ ਗਈ ਸੀ। ਕੁਝ ਦਿਨ ਪਹਿਲਾਂ ਪੁਲਿਸ ਕੋਲ ਸ਼ਿਕਾਇਤ ਪਹੁੰਚੀ ਸੀ ਕਿ ਇੱਕ ਵਾਈਨ ਸਟੋਰ ਦੇ ਉੱਤੇ ਕਰਿੰਦੇ ਨੂੰ ਧਮਕਾ ਕੇ ਲੁੱਟ ਖੋਹ ਕਰਨ ਦਾ ਮਾਮਲਾ ਜਿਹੜਾ ਸਾਹਮਣੇ ਆਉਂਦਾ ਹੈ, ਲੇਕਿਨ ਉਸ ਤੋਂ ਬਾਅਦ ਜਦੋਂ ਪੁਲਿਸ ਉਸ ਮਾਮਲੇ ਦੀ ਜਾਂਚ ਕਰਦੀ ਹੈ ਤਾਂ ਉੱਥੇ ਟੀਮਾਂ ਜਦੋਂ ਰੇਡ ਕਰਨ ਪਹੁੰਚਦੀਆਂ ਤਾਂ ਪੁਲਿਸ ਦੇ ਉੱਤੇ ਫਾਇਰ ਹੁੰਦਾ ਹੈ, ਪੁਲਿਸ ਦਾ ਜਿਹੜਾ ਕਰਮਚਾਰੀ ਹੈ ਉਹ ਜ਼ਖਮੀ ਹੁੰਦਾ ਹੈ। ਤਾਂ ਇਹ ਤਸਵੀਰਾਂ ਨੇ ਬਠਿੰਡਾ ਦੇ ਪਰਸਰਾਮ ਨਗਰ ਦੀਆਂ, ਜਿੱਥੇ ਇੱਕ ਜਵਾਬੀ ਫਾਇਰਿੰਗ ਦੇ ਵਿੱਚ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਏ ਨੇ ਤੇ ਜਿਹੜੇ ਤਿੰਨ ਲੋਕਾਂ ਵੱਲੋਂ ਬਾਅਦ ਵਿੱਚ ਸਰੈਂਡਰ ਵੀ ਕੀਤਾ ਗਿਆ। ਤਾਂ ਤਮਾਮ ਤਸਵੀਰਾਂ ਬਠਿੰਡਾ ਦੀਆਂ ਨੇ, ਜਿੱਥੇ ਬਠਿੰਡਾ ਪੁਲਿਸ ਦੇ ਐਸਐਸਪੀ ਅਮਿਤ ਕੁੰਡਲਾ ਵੱਲੋਂ ਮੌਕੇ ਤੇ ਪਹੁੰਚ ਕੇ ਜਿਹੜਾ ਜਾਇਜ਼ਾ ਵੀ ਲਿੱਤਾ ਗਿਆ ਪੂਰੀ ਸਥਿਤੀ ਦਾ। ਤਾਂ ਇਸ ਦੇ ਉੱਤੇ ਐਸਪੀ ਸਿਟੀ ਸਮੇਤ ਕਈ ਗਜ਼ਟਿਡ ਅਫਸਰ ਹੈ ਜਿਹੜੇ ਮੌਕੇ ਤੇ ਪਹੁੰਚੇ ਹੋਏ ਸੀ। ਤਾਂ ਸੀਆਈਏ ਦੀ ਟੀਮ ਵੱਲੋਂ ਲਗਾਤਾਰ ਇਹ ਵੱਡੀ ਕਾਰਵਾਈ ਹੈ ਜਿਹੜੀ ਕੀਤੀ ਗਈ ਹੈ। ਪਹਿਲਾਂ ਪੁਲਿਸ ਮੁਲਾਜ਼ਮ ਨੇ ਜਿਹੜੇ ਉਹ ਉਹਨਾਂ ਵੱਲੋਂ ਜੋ ਦੋਸ਼ੀ ਨੇ ਇਸ ਮਾਮਲੇ ਦੇ, ਉਹਨਾਂ ਵੱਲੋਂ ਜਿਹੜੇ ਹੈ ਇਲਜ਼ਾਮ ਦਿੱਤਾ ਗਿਆ ਸੀ ਪੁਲਿਸ ਦੇ ਉੱਤੇ ਵੀ ਜਿਹੜੇ ਫਾਇਰਿੰਗ ਕੀਤੀ ਗਈ ਸੀ। ਤਾਂ ਉਸ ਤੋਂ ਬਾਅਦ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ ਤਣਾਅਪੂਰਨ ਬਣੇ। ਤਾਂ ਇਹ ਸਥਿਤੀ ਹੈ ਜਿਹੜੀ ਪਰਸਰਾਮ ਨਗਰ ਦੀ ਤੁਸੀਂ ਦੇਖ ਰਹੇ ਹੋ ਬਠਿੰਡਾ ਦੀ, ਕਿਸ ਤਰ੍ਹਾਂ ਆਖਿਰਕਾਰ ਪੁਲਿਸ ਵੱਲੋਂ ਐਨਕਾਊਂਟਰ ਕੀਤਾ ਗਿਆ, ਕੀ ਪੂਰਾ ਮਾਮਲਾ ਸੀ, ਆਓ ਸੁਣਦੇ ਹਾਂ ਕੀ ਪੂਰਾ ਕਹਿਣਾ ਹੈ ਐਸਐਸਪੀ ਬਠਿੰਡਾ ਦਾ, ਕਿਸ ਤਰ੍ਹਾਂ ਦੀ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਕਿਸ ਤਹਿਤ ਮਾਮਲੇ ਜਿਹੜੇ ਹੈ ਦਰਜ ਕੀਤੇ ਗਏ ਨੇ, ਕਿਸ ਤਰ੍ਹਾਂ ਦੇ ਜਿਹੜੇ ਪੁਲਿਸ ਮੁਲਾਜ਼ਮ ਹੈ ਕਿੰਨੇ ਜ਼ਖਮੀ ਹੋਏ ਨੇ, ਕੀ ਪੂਰੀ ਜਾਣਕਾਰੀ ਹੈ ਉਹਨਾਂ ਕੋਲੋਂ ਸੁਣਦੇ ਹਾਂ। ਤਾਂ ਆਓ ਦੇਖਦੇ ਹਾਂ।
ਮੈਮ, ਰਾਤ ਇੱਕ ਪੁਲਿਸ ਮੁਲਾਜ਼ਮ ਤੇ ਲੁਟੇਰਿਆਂ ਵਿਚਕਾਰ ਘਟਨਾ ਵਾਪਰੀ ਹੈ, ਕੀ ਹੈ ਪੂਰਾ ਮਾਮਲਾ?
ਇਹਦਾ ਜੀ ਮੈਂ ਬੈਕਗ੍ਰਾਉਂਡ ਦੱਸਣਾ ਚਾਹਾਂਗੀ ਕਿ ਦੋ ਤਰੀਕ ਨੂੰ ਕੈਂਟ ਏਰੀਆ 'ਚ, ਕੈਂਟ ਥਾਣੇ ਦੇ ਏਰੀਆ 'ਚ ਰਿਲਾਇੰਸ ਮਾਲ ਦੇ ਨੇੜੇ ਇੱਕ ਵਾਈਨ ਸ਼ਾਪ ਹੈ। ਉੱਥੇ ਜਿਹੜਾ ਕਰਿੰਦਾ ਸੀਗਾ, ਉਹ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਉਹਨੂੰ ਅ, ਅਸਲਾ ਦਿਖਾ ਕੇ ਉਹਦੇ ਉਹਦੇ ਤੋਂ ਕੈਸ਼, ਦਸ ਹਜ਼ਾਰ ਕੈਸ਼ ਔਰ ਇੱਕ ਉਹਦੇ ਤੋਂ ਮੋਬਾਈਲ ਦੀ ਖੋਹ ਹੋਈ ਹੈ। ਤੇ F I R number sixty eight under ਜਿਹੜੇ ਤਿੰਨ ਸੌ ਬਿਆਸੀ ਚੌਂਤੀ ਦੇ ਇਕੁਇਵਲੈਂਟ ਬੀ ਐਨ ਐਸ ਦੇ ਸੈਕਸ਼ਨਸ ਹੈ, ਉਹਦੇ ਤਹਿਤ ਐਫ ਆਈ ਆਰ ਲੌਜ ਕੀਤਾ ਗਿਆ ਸੀ ਅਗੇਂਸਟ ਅਨਨੋਨ ਪਰਸਨਸ। ਤੇ ਆਫਟਰ that ਸਾਡੀ ਵੱਖ-ਵੱਖ ਟੀਮਾਂ ਲਾਈਆਂ ਗਈਆਂ ਸੀ to investigate the case, including C I A teams ਔਰ ਕੈਂਟ ਥਾਣੇ ਦੀ ਟੀਮ। ਤੇ ਦੌਰਾਨੇ ਤਫਤੀਸ਼ ਕੱਲ ਇਨਫੋਰਮੇਸ਼ਨ ਸੀਗੀ ਕਿ ਇਸ ਕੇਸ ਦੇ ਜਿਹੜੇ ਦੋਸ਼ੀ ਹੈ ਉਹ ਅ, ਰੋਹਿਤ ਉਰਫ ਪੈਪਸੀ, ਜਿਹੜਾ ਪਰਸਰਾਮ ਨਗਰ ਰਹਿੰਦਾ ਹੈ, ਉਹਦੇ ਘਰ 'ਚ ਲੁਕੇ ਹੋਏ ਹੈ। ਤੇ ਸਾਡੀ ਸੀ ਆਈ ਏ ਦੀ team led by A S I Sukhpreet Singh ਔਰ ਥਾਣਾ ਕੈਂਟ ਦੇ ਕੁਝ ਮੁਲਾਜ਼ਮ ਉੱਥੇ ਰੇਡ ਕਰਨ ਗਏ, ਜਿੱਥੇ ਇਹ ਅਮਰਜੀਤ ਸਿੰਘ ਅ, ਵਾਸੀ ਕੋਠੇ ਅਮਰਪੁਰਾ ਬਸਤੀ ਔਰ ਅ, ਰਾਜੀਵ ਵਾਸੀ ਗੁਰੂ ਗੁਰੂ ਗੋਬਿੰਦ ਸਿੰਘ ਨਗਰ ਔਰ ਜਿਹੜਾ ਰੋਹਿਤ ਦਾ ਘਰ ਹੀ ਸੀਗਾ, ਉੱਥੇ ਮਿਲੇ। ਤੇ ਜਦੋਂ ਇਹਨਾਂ ਨੂੰ ਪੁੱਛਗਿੱਛ ਕੀਤੀ ਜਾ ਰਹੀ ਸੀ ਤੇ ਅਮਰਜੀਤ ਨੇ ਸਾਡੀ ਜਿਹੜੀ ਟੀਮ ਹੈ ਉਹਦੇ ਤੇ ਫਾਇਰਿੰਗ ਕੀਤੀ ਹੈ, ਜਿੱਥੇ ਸਾਡਾ ਏਐਸਆਈ ਸੁਖਪ੍ਰੀਤ ਸਿੰਘ, ਉਹਦੇ ਲੱਤ ਤੇ ਵੱਜੀ ਐਂਕਲ ਦੇ ਕੋਲ। ਤੇ ਉਸ ਟਾਈਮ ਇਹ ਜਿਹੜੀ ਤਿੰਨੋਂ ਦੋਸ਼ੀ ਸੀਗੇ ਉੱਥੇ ਮੌਕੇ ਤੋਂ ਭੱਜ ਗਏ ਅਲੋਂਗ ਵਿਦ there weapon, ਜਿਹੜਾ ਇਹਨਾਂ ਨੇ ਕ੍ਰਾਈਮ 'ਚ ਯੂਜ਼ ਕੀਤਾ ਸੀਗਾ। ਤੇ ਇਸ ਕੇਸ 'ਚ ਅਸੀਂ ਜਿਹੜਾ ਸਾਡਾ ਮੁਲਾਜ਼ਮ ਸੀ ਏਐਸਆਈ ਸੁਖਪ੍ਰੀਤ, ਉਹਨੂੰ ਪਹਿਲਾਂ ਸਿਵਲ ਹਸਪੀਟਲ ਬਠਿੰਡੇ ਦਾਖਲ ਕਰਾਇਆ ਗਿਆ, ਜਿੱਥੇ ਅੱਗੇ ਉਹ ਏਮਸ 'ਚ ਰੈਫਰ ਹੋ ਗਿਆ। ਤੇ ਉਹਦੇ ਬਿਆਨਾਂ ਤੇ ਅਸੀਂ F I R number sixty sorry ninety five Canal Colony ਥਾਣੇ 'ਚ ਦਰਜ ਕੀਤਾ ਹੈ ਅੰਡਰ ਸੈਕਸ਼ਨ ਤਿੰਨ ਸੌ ਸੱਤ, ਤਿੰਨ ਸੌ ਤਿੰਨ, ਇੱਕ ਸੌ ਛਿਆਸੀ, ਚੌਂਤੀ ਆਰਮਜ਼ ਐਕਟ ਵਗੈਰਾ ਸੈਕਸ਼ਨਸ 'ਚ। ਤੇ ਇਮੀਡੀਏਟਲੀ ਸਾਡੀ ਸਾਰੀ ਟੀਮਸ ਐਕਟੀਵੇਟ ਹੋ ਗਈਆਂ ਸੀ। ਅਸੀਂ ਆਪਣੇ ਨਾਕੇ ਵੀ ਪੀਸੀਆਰ ਟੀਮਸ ਨੂੰ ਵੀ ਐਕਟੀਵੇਟ ਕਰਕੇ ਅਲਰਟ ਕੀਤਾ ਸੀਗਾ। ਤੇ ਉਸ ਤੋਂ ਬਾਅਦ ਜਦੋਂ ਸਾਡੀ ਟੀਮਾਂ ਇਹਨਾਂ ਨੂੰ ਭਾਲ ਰਹੀ ਸੀਗੀਆਂ ਤੇ ਸੀਆਈਏ ਵਨ ਦੀ ਇੱਕ ਹੋਰ ਟੀਮ ਤੇ ਜਿਹੜੀ ਪਿਛਲੀ ਪਾਰਟੀ ਸੀ ਉਹਨਾਂ ਨੂੰ ਵੀ ਨਾਲ ਲਿਆ ਹੋਇਆ ਸੀ। ਤੇ ਇਸ ਏਰੀਆ 'ਚ ਜਿਹੜਾ ਅਗੇਨ ਕਨਾਲ ਕਲੋਨੀ ਦਾ ਏਰੀਆ ਪੈਂਦਾ, ਇੱਥੇ ਜਿਹੜੇ ਤਿੰਨ ਦੋਸ਼ੀ ਹੈ ਇਹਨਾਂ ਨੂੰ ਇੱਕ ਮੁਲਾਜ਼ਮ ਨੇ ਆਇਡੈਂਟੀਫਾਈ ਕੀਤਾ। ਤੇ ਏਐਸਆਈ ਗੁਰਪ੍ਰੀਤ ਸਿੰਘ ਜਦੋਂ ਇਹ ਗੱਡੀ ਤੋਂ ਉਤਰੇ ਤਾਂ ਅਗੇਨ ਜਿਹੜਾ ਅਮਰਜੀਤ ਹੈ ਉਹਨੇ ਸਿੱਧਾ ਫਾਇਰ ਕੀਤਾ ਸਾਡੀ ਟੀਮ ਤੇ। ਜਦੋਂ ਅਸੀਂ ਰਿਟੈਲੀਏਟ ਕੀਤਾ ਇਨ ਸੈਲਫ ਡਿਫੈਂਸ, ਸਾਡੇ ਜਿਹੜਾ ਏਐਸਆਈ ਗੁਰਪ੍ਰੀਤ ਹੈ ਉਹਨੇ ਆਪਣੇ ਸਰਵਿਸ ਵੈਪਨ ਨਾਲ ਜਵਾਬੀ ਫਾਇਰ ਕੀਤਾ, ਜਿਸ ਤੋਂ ਜਿਹੜਾ ਅਮਰਜੀਤ ਹੈ ਉਹਦੇ ਵੀ ਲੱਤ 'ਤੇ ਵੱਜੀ ਤੇ ਇਹਦੇ ਨਾਲ ਜਿਹੜਾ ਰਾਜੀਵ ਕੁਮਾਰ ਸੀ ਉਹਦੇ ਵੀ ਲੱਤ 'ਤੇ ਗੋਲੀ ਲੱਗੀ ਹੈ। ਤੇ ਉਸ ਤੋਂ ਬਾਅਦ ਇਹ ਉੱਥੇ ਹੀ ਜਿਹੜਾ ਤੁਸੀਂ ਸਪੌਟ ਦੇਖ ਹੀ ਰਹੇ ਹੋ, ਇੱਥੇ ਇਹਨਾਂ ਨੇ ਸਰੈਂਡਰ ਕਰਤਾ ਔਰ ਇਹਨਾਂ ਦਾ ਜਿਹੜਾ ਵੈਪਨ ਹੈ ਉਹ ਵੀ ਮਿਲ ਗਿਆ। ਤੀਜਾ ਬੰਦਾ ਵੀ ਨਾਲ ਹੀ ਸੀ, ਇਹ ਤਿੰਨੋਂ ਇੱਕ ਬਾਈਕ ਤੇ ਸੀ। ਸੋ ਆਫਟਰ that ਜਿਹੜੇ ਅਮਰਜੀਤ ਔਰ ਰਾਜੀਵ ਹੈ, ਇਹਨਾਂ ਦੋਨਾਂ ਨੂੰ ਸਿਵਲ ਹਸਪੀਟਲ ਟਰੀਟਮੈਂਟ ਲਈ ਭੇਜ ਦਿੱਤਾ ਗਿਆ। ਔਰ ਇਸ ਸਾਰੇ ਇਨਸੀਡੈਂਟ ਤੇ ਅਸੀਂ F I R number ninety six again at P S Canal Colony ਦਰਜ ਕੀਤਾ ਹੈ ਅੰਡਰ ਸੈਕਸ਼ਨਸ ਸੇਮ ਤਿੰਨ ਸੌ ਸੱਤ, ਤਿੰਨ ਸੌ ਤਿੰਨ, ਇੱਕ ਸੌ ਛਿਆਸੀ ਔਰ ਆਰਮਸ ਐਕਟ ਦੇ ਵੱਖ-ਵੱਖ ਸੈਕਸ਼ਨ।
ਮੈਮ ਕਿੰਨੇ
मैम, जो सीआईए टीम गई थी, एक एक सुखप्रीत सिंह के पास ही वेपन था, बाकी किसी के पास वेपन नहीं था।
हम्म देखो जी, इतनी डिटेल्स में हम्म
जब इतनी बड़ी इतला थी लुटेरों की, तो ऐसे में एक ही कर्मी के पास वेपन
देखो जी, मैं अपनी इतनी ऑपरेशनल डिटेल्स इसमें जाहिर नहीं करूंगी, but yes, our cop has been injured and उसके रिटेलिएशन में हमारी टीमें इसमें लगी हुई थी और जिन्होंने इस चीज़ को अंजाम दिया है उन पे भी सेल्फ डिफेंस में they have been both, उनको दोनों को लेग इंजरी हुई है।
उनको कोई
अच्छा, मैं एक और बताना चाहूँगी कि जो ये अमरजीत है, इस पे पुराना क्रिमिनल बैकग्राउंड है।
ਮੈਮ ਕਿੰਨੇ ਰਾਉਂਡ?
इस पे ऑलरेडी, सॉरी हिंदी च बोल रही हूँ, ਇਹਦੇ ਤੇ ਆਲਰੇਡੀ ਤਿੰਨ ਪਰਚੇ ਸਨੈਚਿੰਗ ਔਰ ਲੁੱਟਾਂ ਖੋਹਾਂ ਦੇ ਦਰਜ ਹੈ। ਔਰ ਜਿਹੜਾ ਇੱਕ ਰਾਜੀਵ ਕੁਮਾਰ ਹੈ, ਇਹਦੇ ਤੇ ਕੋਰੋਨਾ ਕੋਵਿਡ ਦੇ ਟਾਈਮ ਜਿਹੜੇ ਇੱਕ ਸੌ ਇੱਕ ਸੌ ਇੱਕ ਸੌ ਅਠਾਸੀ ਦੇ ਪਰਚੇ ਦਰਜ ਹੁੰਦੇ ਸੀ, ਉਹ ਪਰਚਾ ਦਰਜ ਹੈ।
ਮੈਮ, ਜਿਹੜਾ ਵੈਪਨ ਬਰਾਮਦ ਕੀਤਾ ਗਿਆ, ਇਨਲੀਗਲ ਹੈ ਜਾਂ ਲੀਗਲ?
ਦੇਖੋ ਜੀ, ਫਿਲਹਾਲ ਜੋ ਸਾਨੀ ਸਾਡੀ।